ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਨਾਲੇ ਸਾਰਿਆਂ ਨੂੰ ਬਹੁਤ ਸਾਰੀ ਪਹਿਲਾਂ ਤਾਂ thank you ਤੁਹਾਡਾ ਬਹੁਤ ਸਾਰਾ ਇੰਨਾ ਮੇਰੇ ਚੈਨਲ ਨੂੰ ਪਿਆਰ ਦੇਣ ਲਈ। ਗਾਇਜ਼, ਇੱਧਰ ਬਣਾਣੇ ਸੀ ਆਪਾਂ ਛੋਲੇ, ਠੀਕ ਹੈ ਜੀ। ਮੈਂ ਛੋਲੇ ਭਿਗੋਣ ਲੱਗੀ ਹਾਂ। ਮੈਨੂੰ ਕਈ ਦੋ ਇੱਕ ਦੋ ਭੈਣਾਂ ਨੇ ਨਾ ਉਹ ਆਈ ਸੀਗੀ ਰਿਕੁਐਸਟ ਕਿ ਤੁਸੀਂ ਜਦੋਂ ਵਾਈਟ ਛੋਲੇ ਬਣਾਉਂਦੇ ਹੋ ਕਿਸ ਤਰ੍ਹਾਂ ਬਣਾਉਂਦੇ ਹੋ, ਮੈਨੂੰ ਜ਼ਰੂਰ ਦੱਸਿਓ। ਬਿਲਕੁਲ ਮੈਂ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ। ਤੇ ਆਹ ਦੇਖੋ ਜੀ, ਮੈਂ ਭਿਗੋਤੇ ਨੇ, ਮੈਂ ਤਿਆਰ ਹੋਈ ਆ ਬਾਜ਼ਾਰ ਜਾਣ ਲਈ। ਬਾਜ਼ਾਰ ਜਾਣਾ, ਸਵੇਰ ਦਾ ਆਪਾਂ ਸਾਰਾ ਕੰਮ ਨਿਬੇੜ ਲਿਆ, ਨਾਸ਼ਤਾ ਕਰ ਲਿਆ ਸੀ। ਤੇ ਇੱਕ ਮੈਨੂੰ ਚੂਰਨ ਬਾਰੇ ਰੋਜ਼ ਮੇਰੀਆਂ ਭੈਣਾਂ ਪੁੱਛਦੀਆਂ ਨੇ, ਤੁਸੀਂ ਕਿਹਾ ਸੀਗਾ ਪਹਿਲਾਂ ਖਾਣਾ ਹੈ, ਬਾਅਦ ਚੋਂ ਖਾਣਾ ਹੈ। ਮੈਂ ਤੁਹਾਨੂੰ ਸਹੀ ਤਰੀਕਾ ਦੱਸਦੀ ਹਾਂ ਕਿਸ ਤਰ੍ਹਾਂ ਖਾਣਾ ਤੇ ਕਦੋਂ ਖਾਣਾ, ਠੀਕ ਹੈ ਜੀ। ਆਹ ਦੇਖੋ ਜੀ, ਮੈਂ ਲੈ ਲਿਆ ਚੂਰਨ। ਆਹ ਦੇਖੋ, ਮੈਂ ਚੂਰਨ ਪੀਸ ਕੇ ਆਪਣਾ ਡੱਬੀ ਦੇ ਵਿੱਚ ਰੱਖਿਆ ਹੋਇਆ, ਪੀਸ ਕੇ ਐਨ ਚੰਗੀ ਤਰ੍ਹਾਂ ਛਾਣ ਕੇ। ਇੱਧਰ ਆਪਾਂ ਪਹਿਲਾਂ ਛੋਲੇ ਭਿਉਂਤੇ ਸੀ, ਮੈਂ ਕਿਹਾ ਚਲੋ ਛੋਲੇ ਭਿਉਂ ਦਿੰਨੀ ਆ, ਜਦ ਤੱਕ ਆਪਾਂ ਬਾਜ਼ਾਰੋਂ ਆਵਾਂਗੇ। ਦੋ ਤਿੰਨ ਘੰਟੇ ਭਿਉਂ ਕੇ ਪਹਿਲਾਂ ਰੱਖ ਦੋ ਨਾ, ਫਿਰ ਇਹ ਫਰਕ ਇਹ ਹੋ ਜਾਂਦਾ ਕਿ ਆਰਾਮ ਨਾਲ। ਤੇ ਆਹ ਦੇਖੋ ਜੀ, ਚੂਰਨ ਦੀ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਚੂਰਨ ਮੈਂ ਆਪਣਾ ਪੀਸਿਆ ਹੋਇਆ, ਠੀਕ ਹੈ। ਅੱਧਾ ਚਮਚ ਲੈਂਦੀ ਹੁੰਦੀ ਆ ਰੋਟੀ। ਮੈਂ ਪਹਿਲਾਂ ਵੀ ਕਿਹਾ, ਤੁਸੀਂ ਕਮੈਂਟ ਕਰ ਰਹੇ ਸੀ ਨਾ ਪਹਿਲਾਂ ਕੀ ਹੈ, ਮੈਂ ਤੁਹਾਨੂੰ ਇਹ ਦੱਸਿਆ ਕਿ ਰੋਟੀ ਤੋਂ ਤੁਰੰਤ ਬਾਅਦ ਨਹੀਂ ਲੈਣਾ ਤੇ ਇੱਕਦਮ ਚੂਰਨ ਖਾ ਕੇ ਆਪਾਂ ਰੋਟੀ ਨਹੀਂ ਖਾਣੀ, ਇਹ ਚੀਜ਼ ਹੈ ਜੀ। ਮੈਨੂੰ ਤੇ ਬਹੁਤ ਫਰਕ ਲੱਗਿਆ, ਮੈਂ ਪ੍ਰੋਪਰ ਲੈ ਰਹੀ ਹਾਂ। ਤੇ ਆ ਦੇਖੋ ਜੀ, ਮੈਂ ਲੈਂਦੀ ਹੁੰਦੀ ਆ ਥੋੜਾ ਜਿਹਾ ਕੋਸਾ ਪਾਣੀ ਕਰਕੇ, ਠੰਡੇ ਪਾਣੀ ਨਾਲ ਨਹੀਂ ਲੈਣਾ, ਕੋਸ਼ਿਸ਼ ਕਰਿਆ ਕਰੋ। ਤੇ ਕਈ ਭੈਣਾਂ ਨਾ ਮੈਨੂੰ ਕਮੈਂਟ ਇੱਕ ਦੋ ਭੈਣਾਂ ਨੇ ਕੀਤਾ ਕਿ ਪੇਟ ਸਾਫ਼ ਹੋਵੇ ਜਾਂ ਕਬਜ਼ ਹੋਵੇ। ਆ ਦੇਖੋ, ਥੋੜਾ ਮਤਲਬ ਇੰਨਾ ਕੁ ਪਾਣੀ ਠੰਡਾ ਮਿਕਸ ਕਰਨਾ ਜਿਹੜਾ ਆਪਾਂ ਘੁੱਟ ਭਰ ਸਕੀਏ, ਜ਼ਿਆਦਾ ਗਰਮ ਵੀ ਨਹੀਂ ਕਰਨਾ ਪਾਣੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਪਾਣੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਗਰਮ ਕਰ ਲੈਣਾ, ਵੀ ਜਿਵੇਂ ਕਿ ਆਪਣਾ ਪੀ ਸਕਦੇ ਹਾਂ ਆਪਾਂ ਪਾਣੀ ਨੂੰ, ਠੀਕ ਹੈ ਜੀ। ਆ ਦੇਖੋ, ਮੈਂ ਪਾਣੀ ਕਰ ਲਿਆ ਜੀ ਗਰਮ। ਮੈਂ ਹਮੇਸ਼ਾ ਕੋਸੇ ਪਾਣੀ ਨਾਲ ਲੈਂਦੀ ਆ, ਤੇ ਜਿਨ੍ਹਾਂ ਦੇ ਪੇਟ ਸਾਫ਼ ਨਹੀਂ ਹੁੰਦਾ ਨਾ, ਤੇ ਕੋਸੇ ਪਾਣੀ ਨਾਲ ਉਹ ਵਧੀਆ ਹੈ, ਬਹੁਤ ਵਧੀਆ। ਸੌਣ ਲੱਗਿਆ ਵੀ ਤੁਸੀਂ ਲੈ ਸਕਦੇ ਹੋ। ਅੱਜ ਕੱਲ ਜਿਵੇਂ ਗਰਮੀ ਆ ਗਈ, ਕੋਈ ਗੱਲ ਨਹੀਂ, ਤੁਸੀਂ ਦੋ ਟਾਈਮ ਲੈ ਲਓ, ਸਵੇਰੇ ਰੋਟੀ ਤੋਂ ਬਾਅਦ ਲੈ ਲਓ ਇੱਕ ਘੰਟਾ, ਅੱਧਾ ਘੰਟਾ ਜਾਂ ਪਹਿਲਾਂ ਲੈ ਲਓ। ਇਹਦਾ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਵੀ ਮਿਲੇਗਾ। ਤੇ ਜਿਨ੍ਹਾਂ ਦੀ ਪੇਟ ਦੀ ਪ੍ਰੋਬਲਮ ਹੈ ਨਾ, ਯਾਦ ਰੱਖਿਓ ਕਿ ਹਰੜਾਂ ਆਉਂਦੀਆਂ ਨੇ, ਹਰੜ, ਕਾਲੀ ਹਰੜ ਆਂਦੀ ਏ, ਸ਼ਾਇਦ ਮੇਰੇ ਕੋਲ ਹੈਗੀ ਹੈ, ਮੈਂ ਦਿਖਾ ਦਿੰਨੀ ਆ ਤੁਹਾਨੂੰ, ਉਹ ਪੀਸ ਕੇ ਪਾ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਦਿਖਾਨੀ ਆ ਕਿ ਹਰੜ ਕਿੱਦਾਂ ਦੀ ਹੁੰਦੀ ਹੈ। ਮੈਂ ਹਰ ਇੱਕ ਚੀਜ਼ ਰੱਖਦੀ ਹੁੰਦੀ ਹਾਂ ਆਪਣੇ ਘਰ 'ਚ, ਇਹ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਦੇਖਦੀ ਹਾਂ, ਸ਼ਾਇਦ ਮੇਰੇ ਕੋਲ ਹੋਣਗੀਆਂ ਹਰੜਾਂ ਸੀਗੀਆਂ। ਜਿਵੇਂ ਮੋਟੀ ਇਲਾਇਚੀ ਨਹੀਂ ਹੁੰਦੀ, ਇਸ ਤਰ੍ਹਾਂ ਦੀ ਸਖਤ ਜੀ ਹੁੰਦੀ ਹੈ। ਤੁਸੀਂ ਪੰਸਾਰੀ ਕੋਲੋਂ ਜਾ ਕੇ ਨਾ ਕਹਿ ਸਕਦੇ ਹੋ ਕਿ ਹਰੜਾਂ ਦੇ ਦਿਓ, ਠੀਕ ਹੈ। ਦੋ ਕੁ ਹਰੜਾਂ ਤੇ ਦੋ ਕੁ ਮਗਾਂ ਵਿੱਚ ਪਾ ਕੇ ਇਸੇ ਚੂਰਨ ਦੇ ਵਿੱਚ ਪਾ ਕੇ ਪੀਸ ਲਿਓ, ਠੀਕ ਹੈ। ਇਹ ਤੁਹਾਨੂੰ ਦੇਖਿਓ, ਤੁਹਾਡਾ ਪੇਟ ਵੀ ਸਾਫ਼ ਹੋਏਗਾ, ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ। ਤੇ ਆਹ ਦੇਖੋ ਜੀ, ਲੈਣ ਦਾ ਸਹੀ ਤਰੀਕਾ। ਆਹ ਦੇਖੋ ਜੀ, ਮੈਂ ਅੱਧਾ ਚਮਚ ਇੰਨਾ ਲੈਣਾ, ਇੰਨਾ ਚਮਚ ਲੈ ਕੇ, ਠੀਕ ਹੈ। ਜੇਕਰ ਤੁਸੀਂ ਘੋਲ ਕੇ ਪਾਣੀ ਵਿੱਚ ਪੀ ਸਕਦੇ ਹੋ, ਪੀ ਲਓ, ਤੇ ਮੈਨੂੰ ਏਦਾਂ ਵਧੀਆ ਨਹੀਂ ਲੱਗਦਾ, ਮੈਂ ਇਸੇ ਤਰ੍ਹਾਂ ਹੀ ਲੈਂਦੀ ਹੁੰਦੀ ਹਾਂ।
ਇਸ ਤਰ੍ਹਾਂ ਕਰਕੇ ਇਹ ਸਹੀ ਤਰੀਕਾ, ਠੀਕ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਇਹ ਵਾਲਾ ਚੂਰਨ ਲੈ ਸਕਦੇ ਹੋ। ਇਹ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਤੇ ਬਹੁਤ ਜਲਦੀ ਰਿਜ਼ਲਟ ਦਿੰਦਾ ਹੈ। ਪ੍ਰੋਪਰ ਟਾਈਮ ਤੇ ਤੁਸੀਂ ਲੈਣਾ, ਠੀਕ ਹੈ। ਮੈਂ ਤਾਂ ਇਸੇ ਤਰ੍ਹਾਂ ਲੈਣੀ ਹੁੰਨੀ ਆ ਔਰ ਬੈਠ ਕੇ ਲੈਣਾ, ਸਿਪ ਸਿਪ ਕਰਕੇ ਪਾਣੀ ਪੀ ਸਕਦੇ ਹੋ ਤੁਸੀਂ। ਮੈਂ ਤੇ ਹੁਣ ਰਸੋਈ 'ਚ ਖੜੀ ਸੀ, ਮੈਂ ਤੁਹਾਨੂੰ ਸਿਰਫ ਦੱਸਣ ਦੇ ਜ਼ਰੀਏ ਕਰਕੇ ਇੱਥੇ ਬੈਠੀ ਹਾਂ, ਠੀਕ ਹੈ। ਬਾਕੀ ਮੈਂ ਜਾ ਰਹੀ ਹਾਂ ਹੁਣ ਬਾਜ਼ਾਰ, ਆ ਕੇ ਜੋ ਬਣਾਵਾਂਗੇ, ਛੋਲੇ ਬਣਾਵਾਂਗੇ, ਘਰ ਦੇ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਰੁਟੀਨ ਸ਼ੇਅਰ ਕਰਾਂਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਪੂਰੀ ਵੀਡੀਓ ਦੇਖਿਆ ਕਰੋ। ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੇਰੀ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਧਰ ਮੈਂ ਰਾਤ ਸੌਰੀ ਛੋਲੇ ਭਿਗੋ ਕੇ ਰੱਖ ਗਈ ਸੀ, ਵਾਈਟ ਛੋਲੇ। ਤੇ ਆਹ ਦੇਖੋ ਜੀ, ਮੈਂ ਅੱਜ ਗਈ ਸੀ ਬਾਜ਼ਾਰ। ਬਾਜ਼ਾਰ 'ਚ ਸਾਨੂੰ ਅੱਜ ਬਹੁਤ ਖੱਜਲ ਖੁਆਰੀ ਹੋਈ। ਇੱਕ ਤਾਂ ਧੁੱਪ ਦੀ ਵਜ੍ਹਾ ਨਾਲ ਇੰਨੀ ਗਰਮੀ ਲੱਗ ਰਹੀ ਸੀ, ਪਤਾ ਨਹੀਂ ਤਾਂ ਮੌਸਮ ਚੇਂਜ ਹੋ ਗਿਆ, ਪਰ ਜਿਹੜੇ ਕੰਮ ਗਏ ਸੀ ਜੀ, ਸਾਡਾ ਕੰਮ ਬਣਿਆ ਨਹੀਂ। ਬੜਾ ਫਟਾਫਟ ਮੈਂ ਕੰਮ ਸਵੇਰ ਦਾ ਨਿਬੇੜ ਕੇ ਗਈ, ਫਿਰ ਆ ਕੇ ਬਸ ਰੈਸਟ ਤੇ ਲੱਗ ਗਏ ਸੀਗੇ। ਮੈਂ ਕਿਹਾ ਚਲੋ ਮੈਂ ਹੁਣ ਛੋਲੇ ਧਰ ਦਿੰਨੀ ਆ। ਹੁਣ ਹੋ ਚੁੱਕੀ ਹੈ ਜੀ ਸ਼ਾਮ, ਠੀਕ ਹੈ। ਆ ਕੇ ਚਾਹ ਪੀਤੀ, ਰੋਟੀ ਖਾਧੀ, ਲੇਟ ਗਈ, ਰੈਸਟ ਕੀਤਾ। ਹੁਣ ਆਪਾਂ ਮੈਂ ਕਿਹਾ ਚਲੋ ਛੋਲੇ ਉਬਾਲ ਲੈਂਦੇ ਆ। ਤੇ ਆਹ ਦੇਖੋ ਗਾਇਜ਼, ਜਿਹੜੇ ਆਪਾਂ ਛੋਲੇ ਉਬਾਲਦੇ ਹੁੰਨੇ ਆ ਨਾ, ਤੇ ਇਹਦਾ ਜਿਹੜਾ ਪਾਣੀ ਹੁੰਦਾ ਨਾ, ਮੈਂ ਬਿਲਕੁਲ ਵੀ ਨਹੀਂ ਮਤਲਬ ਡੋਲਦੀ ਹੁੰਦੀ। ਇਹ ਵਾਲਾ ਪਾਣੀ ਕੱਢਿਆ ਨਾ ਤੇ ਬੂਟਿਆਂ ਨੂੰ ਦਊਂਗੀ, ਠੀਕ ਹੈ ਜੀ। ਇਹਦੇ ਵਿੱਚ ਪਾ ਦੇਣੇ ਨੇ ਹੁਣ ਆਪਾਂ, ਔਰ ਖੋਲ ਦੇ ਦਰਵਾਜ਼ਾ। ਤੇ ਇਹ ਵਾਲਾ ਪਾਣੀ ਜਦੋਂ ਆਪਾਂ ਬੂਟਿਆਂ ਨੂੰ ਦਿੰਦੇ ਆ ਨਾ, ਸਾਡੇ ਬੂਟਿਆਂ ਨੂੰ ਬਹੁਤ ਵਧੀਆ ਤਾਕਤ ਵੀ ਮਿਲਦੀ ਏ ਤੇ ਵਧੀਆ ਗਰੋਥ ਵੀ ਹੁੰਦੀ ਏ, ਠੀਕ ਹੈ ਜੀ। ਤੇ ਇੱਧਰ ਜੇਕਰ ਪਹਿਲਾਂ ਹੀ ਧੋ ਕੇ ਛੋਲੇ ਭਿਗੋ ਲਓ ਤੇ ਫਿਰ ਤੇ ਮੈਂ ਪਾਣੀ ਡੋਲਦੀ ਹੁੰਦੀ। ਤੇ ਆਹ ਦੇਖੋ ਜੀ, ਜਿਹੜਾ ਮੈਂ ਛੋਲੇ ਉਬਾਲਣ ਦਾ ਦੱਸ ਰਹੀ ਸੀ ਬਣਾਉਣ ਦਾ ਤਰੀਕਾ, ਸਿਰਫ ਮੈਂ ਦੋ ਪਿਆਜ਼ ਹੈ ਜੋ ਕਿ ਮੈਂ ਕੱਟ ਲਏ ਆ, ਠੀਕ ਹੈ। ਪਾਣੀ ਵਿੱਚ ਛੋਲੇ ਪਾ ਲਏ, ਇਹਦੇ ਵਿੱਚ ਹੁਣ ਪਿਆਜ਼ ਪਾ ਦੇਣੇ ਆ। ਹੋਰ ਆਪਾਂ ਹੁਣ ਕੁਝ ਨਹੀਂ ਪਾਵਾਂਗੇ, ਇੱਕ ਪਾਣਾ ਸਿਰਫ ਇਹਦੇ 'ਚ ਜੀ ਨਮਕ। ਤੇ ਇੱਧਰ ਹੋ ਗਿਆ ਸੀ ਜੀ ਸਾਡਾ ਨਮਕ ਖਤਮ। ਆਪਾਂ ਸੈਂਧਾ ਨਮਕ ਯੂਜ਼ ਕਰਦੇ ਆ। ਕਹਿ ਦਿੰਦੇ ਹੁੰਦੇ ਨੇ ਸੈਂਧਾ ਨਮਕ ਲਗਾਤਾਰ ਵੀ ਨਹੀਂ ਯੂਜ਼ ਕਰਨਾ ਚਾਹੀਦਾ, ਵਿੱਚੋਂ ਵਿੱਚੋਂ ਨਾ ਸਾਨੂੰ ਵਾਈਟ ਨਮਕ ਵੀ ਯੂਜ਼ ਕਰਨਾ ਚਾਹੀਦਾ। ਇਹ ਚੀਜ਼ਾਂ ਦਾ ਵੀ ਛੋਟੇ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ। ਫਟਿਆ ਹੈ ਕਿ ਲਿਫਾਫਾ ਲੱਗ ਰਿਹਾ ਮੈਨੂੰ। ਚਲੋ, ਤੇ ਲਓ ਜੀ, ਸਿਰਫ ਇਹਦੇ ਚ ਹੁਣ ਆਪਾਂ ਪਾਵਾਂਗੇ ਜੀ ਇੱਕ ਚਮਚ ਨਮਕ। ਨਮਕ ਪਾ ਕੇ ਹੁਣ ਆਪਾਂ ਇਹਨੂੰ ਤਿੰਨ ਚਾਰ ਸੀਟੀਆਂ ਮਰਵਾ ਲਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਮੈਂ ਜੋ ਮਟੀਰੀਅਲ ਪਾਣਾ ਮੈਂ ਤੁਹਾਨੂੰ ਦੱਸਾਂਗੀ। ਪਿਆਜ਼ ਆਪਾਂ ਵਿੱਚ ਹੀ ਪਾ ਦਿੰਦੇ ਹੁੰਦੇ ਆ, ਠੀਕ ਹੈ ਜੀ। ਇਹ ਉਬਲਣਗੇ, ਤਦ ਤੱਕ ਆਪਾਂ ਆਪਣੀ ਰਸੋਈ ਦਾ ਕੰਮ ਕਰ ਲਾਂਗੇ, ਭਾਂਡੇ ਮਾਂਜ ਲਾਂਗੇ, ਆਟਾ ਵਗੈਰਾ ਗੁੰਨ ਲਾਂਗੇ, ਹੋਰ ਛੋਟੇ ਕੰਮ ਜਿਹੜੇ ਬੜੇ ਨਿਬੇੜ ਲਾਂਗੇ ਜੀ, ਠੀਕ ਹੈ। ਤੇ ਇੱਕ ਜਿਹੜਾ ਮੈਂ ਤੁਹਾਨੂੰ ਚੂਰਨ ਦੱਸਿਆ ਨਾ, ਉਹ ਚੂਰਨ ਨੂੰ ਬਿਲਕੁਲ ਸਹੀ ਤਰੀਕੇ ਨਾਲ ਖਾਇਓ। ਤੇ ਬੈ ਮਤਲਬ ਜਿਹੜੀਆਂ ਭੈਣਾਂ ਕਹਿੰਦੀਆਂ ਨਾ ਸਾਡਾ ਪੇਟ ਨਹੀਂ ਸਾਫ਼ ਹੁੰਦਾ, ਇੱਕ ਤੁਹਾਨੂੰ ਮੈਂ ਹੋਰ ਆਈਡੀਆ ਦੱਸਦੀ ਹਾਂ, ਰਾਤ ਨੂੰ ਸੌਣ ਲੱਗਿਆ ਨਾ ਦੁੱਧ ਦੇ ਵਿੱਚ ਇੱਕ ਚਮਚ ਘਿਓ ਪਾ ਕੇ ਉਹ ਵੀ ਪੀ ਲਿਆ ਕਰੋ, ਬਹੁਤ ਵਧੀਆ ਚੀਜ਼ ਹੈ ਜੇਕਰ ਤੁਹਾਨੂੰ ਬੀਪੀ ਦੀ ਪ੍ਰੋਬਲਮ ਨਹੀਂ ਹੈ। ਤੇ ਜਾਂ ਫਿਰ ਖਾਣਾ ਖਾਣ ਤੋਂ ਬਾਅਦ ਨਾ ਇਸਬਗੋਲ ਆਉਂਦਾ ਪਾਣੀ ਦੇ ਨਾਲ, ਉਹ ਲੈ ਲਿਆ ਕਰੋ, ਠੀਕ ਹੈ। ਉਹ ਵੀ ਬਹੁਤ ਵਧੀਆ ਚੀਜ਼ ਹੈ, ਉਹਦੇ ਨਾਲ ਵੀ ਕਹਿੰਦੇ ਪੇਟ ਬਹੁਤ ਵਧੀਆ ਸਾਫ਼ ਹੁੰਦੇ, ਕਿਉਂਕਿ ਸਾਡੇ ਡੈਡੀ ਲੈਂਦੇ ਹੁੰਦੇ ਸੀ ਨਾ, ਮੈਨੂੰ ਤਾਂ ਯਾਦ ਹੈ। ਤੁਸੀਂ ਦੇਖਿਆ ਹੀ ਹੈ ਡੈਡੀ ਜੀ ਨੇ, ਕਈਆਂ ਨੂੰ ਤਾਂ ਜਿਹੜੇ ਮੇਰੇ ਪੁਰਾਣੀਆਂ ਭੈਣਾਂ ਜੁੜੀਆਂ ਹੋਈਆਂ ਉਹਨਾਂ ਨੇ ਤਾਂ ਡੈਡੀ ਜੀ ਨੂੰ ਦੇਖਿਆ ਹੋਇਆ ਸਾਡੇ। ਤੇ ਲਓ ਜੀ, ਉੱਧਰ ਆਪਣੇ ਹੁਣ ਹੋ ਜਾਣਗੇ ਛੋਲੇ, ਉਬਲ ਜਾਣਗੇ, ਤੇ ਇੱਧਰ ਆਪਾਂ ਆਪਣੇ ਮਾਂਜ ਲੈਂਦੇ ਹਾਂ ਜੀ ਜਿਹੜੇ ਭਾਂਡੇ ਆ, ਫਿਰ ਆਪਾਂ ਆਟਾ ਗੁੰਨ ਲਾਂਗੇ, ਜਿਹੜੇ ਕੰਮ ਹੈ, ਨਾਲੇ ਛੋਲੇ ਬਣਾਉਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਬਹੁਤ ਭੈਣਾਂ ਦੇ ਮੈਨੂੰ ਕਮੈਂਟ ਆਏ ਆ, ਦੰਦ ਦੀ ਜਿਹੜੀ ਜੜੀ ਮੈਂ ਦੱਸੀ ਸੀ ਨਾ ਜਾੜਾਂ ਲਈ, ਉਹ ਜੜੀ ਦਿਖਾਉਂਗੀ ਤੁਹਾਨੂੰ। ਖੇਤਾਂ 'ਚ ਨਹੀਂ ਜਾ ਹੋ ਰਿਹਾ ਮੇਰੇ ਕੋਲੋਂ, ਕੱਲ ਪਰਸੋਂ ਦੇਖਦੀ ਆ ਮੈਂ ਜਾਵਾਂਗੀ ਤੇ ਉਹ ਜੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ, ਠੀਕ ਹੈ। ਮਤਲਬ ਬਹੁਤ ਹੀ ਵਧੀਆ ਜੜੀ ਆ ਉਹ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ, ਠੀਕ ਹੈ। ਬਾਕੀ ਜਿਹੜੀਆਂ ਭੈਣਾਂ ਮੇਰੇ ਨਾਲ ਜੁੜਦੀਆਂ ਆਪਣੇ ਨਾ ਇੱਕ ਨਾਮ ਜ਼ਰੂਰ ਦੱਸਿਆ ਕਰੋ ਕਿੱਥੋਂ ਹੋ, ਤੇ ਆਪਣੇ ਨਾਮ ਸ਼ੇਅਰ ਕਰਿਆ ਕਰੋ ਮੈਨੂੰ। ਮੈਨੂੰ ਇੱਦਾਂ ਪਤਾ ਨਹੀਂ ਲੱਗਦਾ, ਬਸ ਆਈਡੀ ਦੇ ਨਾਮ ਤੋਂ ਕਈ ਵਾਰੀ ਹੁੰਦਾ। ਇੱਕ ਉਹਨੇ ਸਿਸਟਰ ਨੇ ਮੈਨੂੰ, ਸਰਬਜੀਤ ਸਿਸਟਰ ਨੂੰ ਮੈਂ ਕੁਐਸਚਨ ਪੁੱਛਿਆ ਸੀ, ਸਿਸਟਰ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਅਸੀਂ ਨਾ ਚੁਟਕੀਆਂ ਮੈਂ ਨਹੀਂ ਪਾ ਸਕਦੀ। ਸਿਸਟਰ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ 'ਚ ਰਿਵਾਜ ਨਹੀਂ ਹੈ ਤਾਂ ਨਹੀਂ ਪਾਉਂਦੇ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਪੁੱਛਿਆ ਸੀ, ਤੁਸੀਂ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਮੇਰੀ ਕਮੈਂਟ ਕੋਈ ਵੀ ਰਿਪਲਾਈ ਨਹੀਂ ਕੀਤਾ, ਠੀਕ ਹੈ ਜੀ। ਮੈਨੂੰ ਜ਼ਰੂਰ ਦੱਸਿਓ। ਅਮਰ ਟੁੱਲੂ ਪੰਪ ਚਲਾ। ਤੇ ਲਓ ਜੀ, ਇੱਧਰ ਆਪਣੇ ਛੋਲੇ ਉਬਲ ਜਾਣਗੇ, ਠੀਕ ਹੈ ਜੀ। ਹੁਣ ਆਪਾਂ ਇੱਧਰ ਕਰ ਲੈਂਦੇ ਹਾਂ ਜਦ ਤੱਕ ਮਸਾਲਾ ਤਿਆਰ, ਮਸਾਲਾ ਮਸਾਲਾ ਤਿਆਰ। ਤੇ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਣਾ ਹੁੰਦਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਟਮਾਟਰ, ਹਰੀਆਂ ਮਿਰਚਾਂ, ਲਸਣ, ਅਦਰਕ, ਠੀਕ ਹੈ ਜੀ। ਮੈਂ ਇਹ ਹਿਲਾ ਦਿੱਤਾ ਤੇ ਆਹ ਧਨੀਆ ਮੈਂ ਵਿੱਚ ਹੀ ਗ੍ਰਾਈਂਡ ਕਰ ਲੈਂਦੀ ਹੁੰਦੀ ਆ, ਠੀਕ ਹੈ। ਆ ਦੇਖੋ ਜੀ, ਇਹਨੇ ਕਰ ਲਿਆ। ਤੇ ਮੈਨੂੰ ਨਾ ਸਿਸਟਰ ਨੇ ਕਮੈਂਟ ਕੀਤਾ ਸੀਗਾ ਕਿ ਤੁਸੀਂ ਇਹ ਚੋਪਰ ਕਿੰਨੇ ਦਾ ਲਿਆਂਦਾ, ਕਿਹੜੀ ਕੰਪਨੀ ਦਾ। ਸਿਸਟਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਗਿਆਰਾਂ ਸੌ ਦਾ ਲਿਆਂਦਾ ਸੀਗਾ। ਹੁਣ ਬਾਜ਼ਾਰ ਸਭ ਦਾ ਅਲੱਗ-ਅਲੱਗ ਰੇਟ ਹੁੰਦਾ, ਨੌ ਸੌ ਦਾ ਵੀ ਹੁਣ ਪੁੱਛਿਆ ਸੀ ਨਾ ਮੈਂ ਪ੍ਰੀਤ ਲਈ, ਤੇ ਨੌ ਸੌ ਦਾ ਵੀ ਹੈ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ। ਤੇ ਇਹ ਮੇਰਾ ਬਸ ਕੰਪਨੀ ਨਹੀਂ ਮੈਨੂੰ ਪਤਾ, ਔਰ ਪੈਟ ਲਿਖਿਆ ਹੋਇਆ, ਦੇਖੋ ਔਰ ਪੈਟ ਲਿਖਿਆ ਹੋਇਆ, ਤੇ ਔਰ ਪੈਟ ਕਹਿ ਕੇ ਲਿਆਣਾ ਤੁਸੀਂ, ਠੀਕ ਹੈ। ਬਹੁਤ ਵਧੀਆ ਚੀਜ਼ ਹੈ, ਮੈਨੂੰ ਮਿੰਟਾਂ ਦੇ ਵਿੱਚ ਇਹਦਾ ਮਸਾਲਾ ਤਿਆਰ ਹੋ ਜਾਂਦਾ, ਬਸ ਇਹ ਫਾਇਦਾ। ਮਸਾਲਾ ਆਪਾਂ ਇੱਦਾਂ ਹੀ ਗ੍ਰਾਈਂਡ ਕਰ ਲਾਂਗੇ, ਸਿਰਫ ਇਹਦਾ ਹੀ ਤੜਕਾ ਲਾਵਾਂਗੇ ਹੁਣ ਆਪਾਂ। ਤੇ ਲਓ ਜੀ, ਇੱਧਰ ਮਸਾਲਾ ਆਪਾਂ ਪੀਹ ਲਿਆ, ਠੀਕ ਹੈ ਜੀ। ਸਾਰਾ ਕੁਝ ਵਿੱਚ ਹੀ ਪਾ ਕੇ ਮੈਂ ਮਿਕਸ ਕਰਕੇ ਪੀਸ ਲਿਆ, ਠੀਕ ਹੈ। ਆ ਦੇਖੋ ਜੀ, ਤੇਲ ਸਾਡਾ ਹੋ ਗਿਆ ਗਰਮ ਬਿਲਕੁਲ।
ਬਸ ਇਹ ਆਪਾਂ ਸਾਰਾ ਕੁਝ ਤੁਹਾਨੂੰ ਦੱਸਿਆ ਨਾ, ਟਮਾਟਰ, ਲਸਣ, ਅਦਰਕ, ਹਰੀਆਂ ਮਿਰਚਾਂ ਤੇ ਧਨੀਆ, ਇਹ ਚੀਜ਼ਾਂ ਪਾ ਕੇ ਬਸ ਹੁਣ ਤੜਕਾ ਲਾਣਾ, ਕਿਉਂਕਿ ਆਪਾਂ ਪਿਆਜ਼ ਇਹਦੇ ਵਿੱਚ ਹੀ ਪਾਤੇ ਸੀਗੇ। ਬਹੁਤ ਸਿੰਪਲ ਤੇ ਸੌਖੀ ਰੈਸਿਪੀ ਹੈ, ਠੀਕ ਹੈ। ਮੈਨੂੰ ਸਿਸਟਰ ਪੁੱਛ ਰਹੇ ਸੀ ਨਾ ਕਿ ਤੁਸੀਂ ਮੈਨੂੰ ਰੈਸਿਪੀ ਦੱਸਿਓ, ਤਾਂ ਦੱਸੀ ਮੈਂ ਤੁਹਾਨੂੰ ਵੀ ਅਸੀਂ ਤਾਂ ਇਦਾਂ ਹੀ ਛੋਲੇ ਬਣਾਉਂਦੇ ਹੁੰਦੇ ਆ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਜਦ ਤੱਕ ਮਸਾਲਾ ਭੁੱਜੇਗਾ, ਸਾਡੇ ਛੋਲੇ ਉਧਰ ਬੋਇਲ ਹੋਣ ਲੱਗ ਗਏ, ਠੀਕ ਹੈ। ਤੇ ਇੱਧਰ ਆਪਾਂ ਰੱਖ ਲੈਣਾ ਜੀ ਇੱਕ ਅੱਧਾ ਕੁ ਕੱਪ ਪਾਣੀ, ਉਹਦੇ ਵਿੱਚ ਇੱਕ ਚਮਚ ਆਪਾਂ ਪਾ ਦੇਣਾ ਚਾਹ ਪੱਤੀ ਦਾ। ਛੋਟਾ ਚਮਚ ਹੈ ਮੇਰੇ ਕੋਲ, ਤੁਸੀਂ ਜੇਕਰ ਵੱਡਾ ਤੇ ਇੱਕ ਹੀ ਚਮਚ, ਠੀਕ ਹੈ। ਇਹਦੇ ਵਿੱਚ ਪਾ ਦੇਣੀ ਆਪਾਂ ਹੁਣ ਮੋਟੀ ਇਲਾਇਚੀ ਚੰਗੀ ਤਰ੍ਹਾਂ ਛਿੱਲ ਕੇ ਇਹਨੂੰ, ਠੀਕ ਹੈ ਜੀ, ਚਾਹੇ ਕੁੱਟ ਕੇ ਪਾ ਦਿਓ ਤੁਸੀਂ। ਦੋ ਇਲਾਇਚੀਆਂ ਪਾ ਰਹੀ ਹਾਂ ਮੈਂ, ਤੇ ਇਹ ਪਾਉਣ ਲੱਗੀ ਹਾਂ ਜੀ ਮੈਂ ਉਸ ਤੋਂ ਬਾਅਦ। ਲਓ ਜੀ, ਇਹ ਪਾ ਤੇ ਦੋ ਚਾਰ ਲੌਂਗ ਪਾ ਦੇਣੇ ਆ, ਇਹਨਾਂ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਇਹ ਪਾਉਣ ਲੱਗੀ ਹਾਂ ਜੀ ਮੈਂ ਦਾਲਚੀਨੀ, ਠੀਕ ਹੈ। ਆਹ ਪਾ ਰਹੀ ਹਾਂ ਜੀ ਮੈਂ ਲੌਂਗ। ਇਹ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਝਾ ਲੈਣਾ। ਇਹਦੇ ਨਾਲ ਟੇਸਟ ਵੀ ਵਧੀਆ ਆਏਗਾ, ਫਲੇਵਰ ਬਹੁਤ ਵਧੀਆ ਵੀ ਆਉਂਦਾ, ਖੁਸ਼ਬੂ ਵੀ ਬਹੁਤ ਅੱਛੀ ਆਉਂਦੀ ਹੈ। ਤੇ ਦੇਖਿਓ ਹਲਵਾਈ ਸਟਾਈਲ ਬਣਦੇ ਆ ਵਾਲੇ ਛੋਲੇ। ਜਦ ਤੱਕ ਆਪਾਂ ਮਸਾਲਾ ਭੁੰਨ ਲੈਂਦੇ ਆ ਸਿਮ ਤੇ, ਇਹਨੂੰ ਚਾਹ ਵਾਲਾ ਜਿਵੇਂ ਪਾਣੀ ਜਿਵੇਂ ਪੱਕਦਾ ਐਵੇਂ ਪਕਾ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਆਪਣੇ ਇੱਧਰ ਛੋਲੇ ਉਬਲਣ ਲੱਗ ਗਏ, ਨਾਲ ਦੀ ਨਾਲ ਆਪਾਂ ਸਾਂਭ ਦਿੰਦੇ ਹਾਂ ਜੀ ਆਪਣਾ ਕਲਾਰ। ਤੇ ਆਹ ਦੇਖੋ ਜੀ, ਸਾਡਾ ਮਸਾਲਾ ਹੁਣ ਭੁੱਜ ਗਿਆ, ਠੀਕ ਹੈ ਜੀ। ਤੁਸੀਂ ਦੇਖ ਰਹੇ ਹੋਣੇ ਕਿ ਆ ਦੇਖੋ ਜਿਹੜਾ ਤੇਲ ਘਿਓ ਆਪਾਂ ਪਾਉਂਦੇ ਆ ਨਾ, ਛੱਡ ਦਿੱਤਾ, ਠੀਕ ਹੈ। ਜਦੋਂ ਘਿਓ ਤੇਲ ਛੱਡ ਜਾਂਦਾ ਨਾ ਮਸਾਲਾ, ਸਮਝੋ ਸਾਡਾ ਮਸਾਲਾ ਭੁੱਜ ਜਾਂਦਾ। ਹੁਣ ਇਹਦੇ ਵਿੱਚ ਆਪਾਂ ਆਪਣੇ ਟੇਸਟ ਅਨੁਸਾਰ ਨਮਕ ਆਪਾਂ ਦੇਖੋ ਪਹਿਲਾਂ ਪਾ ਦਿੱਤਾ, ਹਲਕੀਆਂ ਜਿਹੀਆਂ ਮਿਰਚਾਂ, ਫਿਰ ਪਾਉਂਗੀ ਜੀ ਮੈਂ ਦੇਗੀ ਮਿਰਚ। ਆਹ ਕੀ ਹੋ ਗਿਆ? ਠੀਕ ਹੈ ਜੀ। ਹਾਂ, ਪਾਉਂਗੀ ਮੈਂ ਹੁਣ ਹਲਦੀ, ਥੋੜਾ ਜਿਹਾ ਗਰਮ ਮਸਾਲਾ, ਪਿਸਿਆ ਹੋਇਆ ਧਨੀਆ। ਵੈਸੇ ਤਾਂ ਮੈਂ ਹਰਾ ਧਨੀਆ ਪਾ ਹੀ ਦਿੱਤਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ। ਹੁਣ ਜਿਵੇਂ ਆਪਾਂ ਮਸਾਲਾ ਭੁੱਜਦੇ ਆ ਨਾ, ਭੁੰਨਦੇ ਆ ਚੰਗੀ ਤਰ੍ਹਾਂ। ਹੁਣ ਇਹ ਵਾਲਾ, ਕਿਉਂਕਿ ਹਲਦੀ ਦਾ ਕੱਚਾਪਨ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਆ ਜਿਹੜਾ ਦੇਖੋ ਜੀ ਆਪਣਾ ਤੇ ਬਣਾਇਆ ਸੀ ਨਾ ਚਾਹ ਪੱਤੀ ਵਾਲਾ ਤੇ ਲੌਂਗ ਇਲਾਇਚੀਆਂ ਪਾ ਕੇ, ਹੁਣ ਇਹਨੂੰ ਆਪਾਂ ਇੱਥੇ ਪੁਣ। ਤੇ ਲਓ ਜੀ, ਇਹ ਪਾਣੀ ਆਪਾਂ ਇਹਦੇ ਵਿੱਚ ਹੀ ਪੁਣ ਦੇਣਾ, ਠੀਕ ਹੈ ਜੀ। ਇਹਦੇ ਨਾਲ ਨਾ ਇੱਕਦਮ ਵਧੀਆ ਜਿਹੀ ਰੰਗਤ ਆ ਜਾਂਦੀ ਹੈ। ਬਸ ਹੁਣ ਸਾਡਾ ਮਸਾਲਾ ਵੀ ਭੁੱਜ ਜਾਏਗਾ। ਸਾਡੇ ਉਧਰ ਆਪਣੇ ਛੋਲੇ ਉਬਲ ਚੁੱਕੇ ਆ, ਠੀਕ ਹੈ ਜੀ। ਹੁਣ ਆਪਾਂ ਕੁੱਕਰ ਖੋਲ ਕੇ ਇਹਦੇ ਵਿੱਚ ਮਸਾਲਾ ਪਾਉਂਦੇ ਹਾਂ। ਤੇ ਆਹ ਦੇਖੋ ਜੀ, ਮਸਾਲਾ ਸਾਡਾ ਬਿਲਕੁਲ ਭੁੱਜ ਗਿਆ, ਦੇਖੋ ਘਿਓ ਬਿਲਕੁਲ ਛੱਡ ਗਿਆ, ਠੀਕ ਹੈ। ਇਦਾਂ ਦੀ ਰੰਗਤ ਆ ਜਾਏਗੀ। ਇੱਧਰ ਆਪਣੇ ਛੋਲੇ ਉਬਲ ਚੁੱਕੇ ਨੇ। ਛੋਲਿਆਂ ਦੇ ਵਿੱਚ ਆਪਾਂ ਪਾਏ ਸੀ ਨਾ ਪਿਆਜ਼, ਆ ਦੇਖੋ ਤੁਹਾਨੂੰ ਬਿਲਕੁਲ ਵੀ ਨਜ਼ਰ ਨਹੀਂ ਆਉਣਗੇ। ਜੇ ਮਾੜੇ ਮੋਟੇ ਹੋਣਗੇ ਤੁਸੀਂ ਇਸ ਤਰ੍ਹਾਂ ਕਰਕੇ। ਛੋਲੇ ਉਬਲ ਗਏ ਐਨ ਵਧੀਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਭੁੱਜਿਆ ਹੋਇਆ ਮਸਾਲਾ ਨਾ, ਬਸ ਇੱਦਾਂ ਪਾ ਦੇਣਾ।
ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਣਾ ਤਿਆਰ ਹੋ ਗਿਆ ਛੋਲੇ। ਪੰਜ ਇੱਕ ਮਿੰਟ ਆਪਾਂ ਇਹਨਾਂ ਨੂੰ ਰਿੱਝਣੇ ਰੱਖਣਾ, ਠੀਕ ਹੈ। ਬਿਲਕੁਲ ਹਲਵਾਈ ਸਟਾਈਲ। ਜੇਕਰ ਤੁਸੀਂ ਚਾਵਲਾਂ ਨਾਲ ਖਾਣਾ, ਥੋੜੀ ਤਰੀ ਜੀ ਰੱਖ ਲਿਓ। ਜੇਕਰ ਤੁਸੀਂ ਪੂਰੀਆਂ ਨਾਲ ਖਾਣੇ ਤੇ ਗਾੜੇ ਹੋ ਜਾਣਗੇ, ਠੀਕ ਹੈ ਜੀ। ਜੇ ਚਾਹੋ ਤੇ ਇਹਦੇ ਵਿੱਚ ਆਲੂ ਵੀ ਕਈ ਪਾ ਲੈਂਦੇ, ਪਰ ਅਸੀਂ ਆਲੂ ਪਸੰਦ ਨਹੀਂ ਕਰਦੇ। ਲਾਈਟਰ ਕਿੱਧਰ ਗਿਆ ਹੁਣ? ਤੇ ਆਹ ਦੇਖੋ, ਇਦਾਂ ਕਰਕੇ ਇਸ ਤਰ੍ਹਾਂ ਦੀ ਰੰਗਤ ਆ ਜਾਏਗੀ, ਠੀਕ ਹੈ ਜੀ। ਥੋੜੀ ਦੇਰ ਆਪਾਂ ਇਹਨਾਂ ਨੂੰ ਰਝਾਵਾਂਗੇ। ਬਹੁਤ ਵਧੀਆ ਤੇ ਬਹੁਤ ਖੁਸ਼ਬੂ ਆ ਰਹੀ ਹੈ, ਬਹੁਤ ਅੱਛੀ ਅੱਛੀ ਖੁਸ਼ਬੂ ਆ ਰਹੀ ਹੈ, ਠੀਕ ਹੈ। ਜਦ ਤੱਕ ਇਹ ਛੋਲੇ ਸਾਡੇ ਬਣਦੇ ਆ, ਤਦ ਤੱਕ ਆਪਾਂ ਗੁੰਨ ਲੈਂਦੇ ਆ ਜੀ ਆਟਾ। ਤੁਹਾਨੂੰ ਦਿਖਾਨੀ ਆ ਰਿੱਝਣ ਤੋਂ ਬਾਅਦ। ਮੈਂ ਕਿਹਾ ਚਲੋ ਆਪਣਾ ਨਾਲ ਦੀ ਨਾਲ ਜਿਹੜਾ ਕੰਮ ਹੁੰਦਾ ਉਹ ਹੀ ਨਿਬੇੜ ਲਈਏ, ਠੀਕ ਹੈ ਜੀ। ਮਿਲਾਂਗੇ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ, ਨਵੀਂ ਰੈਸਿਪੀਆਂ, ਕੁਝ ਵੀ ਨਵੇਂ ਵਲੋਗ ਦੇ ਨਾਲ, ਜੋ ਵੀ ਤੁਹਾਡੇ ਨਾਲ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਿੰਦੀ ਆ। ਬਾਕੀ ਮੇਰੀ ਮਿਹਨਤ ਦਾ ਫਲ ਮਿਲਦਾ ਹੈ ਮੈਨੂੰ, ਬਹੁਤ ਅੱਛਾ ਮਿਲਦਾ ਹੈ। ਤੁਹਾਡੇ ਸਪੋਰਟ ਸਦਕਾ ਬਹੁਤ ਹੀ ਅੱਛਾ ਲੱਗਦਾ ਹੈ, ਹਿੰਮਤ ਜੀ ਮਿਲਦੀ ਹੈ ਇੱਕ ਮੈਨੂੰ ਵਲੌਗ ਬਣਾਉਣ ਦੇ ਵਿੱਚ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਧਰ ਸਾਡੇ ਛੋਲੇ ਬਣ ਜਾਣ, ਫਿਰ ਮੈਂ ਤੁਹਾਨੂੰ ਥੋੜਾ ਜਿਹਾ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਬਣ ਜਾਂਦੇ ਆ। ਬਹੁਤ ਟੇਸਟੀ ਬਣਦੇ ਆ ਔਰ ਸਿੰਪਲ ਤੇ ਸੌਖਾ ਤਰੀਕਾ ਹੈ। ਇਸੇ ਤਰੀਕੇ ਨਾਲ ਤੁਸੀਂ ਬਣਾਇਓ ਔਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਆਹ ਦੇਖੋ ਜੀ, ਸਾਡੇ ਛੋਲੇ ਬਣ ਕੇ ਹੋ ਗਏ ਤਿਆਰ, ਠੀਕ ਹੈ ਜੀ। ਬਿਲਕੁਲ ਹਲਵਾਈ ਸਟਾਈਲ ਬਣਦੇ, ਬਹੁਤ ਟੇਸਟੀ ਬਣਦੇ, ਬਹੁਤ ਵਧੀਆ ਬਣਦੇ। ਤੁਸੀਂ ਵੀ ਇਹ ਤਰੀਕੇ ਨਾਲ ਬਣਾਇਓ ਤੇ ਬਾਕੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਬਾਕੀ ਆਪਣਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਸਾਡੇ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜੇ। ਮਿਲਦੀ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।